ਹੋਇਆ ਠੀਕ ਸਰਕਾਰ ਨੇ ਕਰਿਆ।
ਇਹ ਸਰਕਾਰ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਫੇਸ 7 ਦੀਆਂ ਲਾਈਟਾਂ ਕੋਲੇ ਪਿਛਲੇ ਲਗਭਗ 9 ਮਹੀਨੇ ਤੋਂ ਚੱਲ ਰਿਹਾ ਹੈ, ਉੱਥੇ ਸਾਰੇ ਹੀ ਸਾਡੇ ਆਗੂ ਸਾਹਿਬਾਨਾਂ ਨੇ, ਮੈਂਬਰ ਸਾਹਿਬਾਨਾਂ ਨੇ ਆਪਣਾ ਵਡਮੁੱਲਾ ਯੋਗਦਾਨ ਪਾ ਕੇ ਇਸ ਮੋਰਚੇ ਨੂੰ ਕਾਮਯਾਬ ਕੀਤਾ, ਜਿਸ ਦੀ ਕਾਮਯਾਬੀ ਕੇਂਦਰ ਸਰਕਾਰ ਵੱਲੋਂ ਲੈਟਰ ਆਏ, ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਅੱਖ ਖੁੱਲੀ ਸੀ। ਪਿਛਲੇ 5 ਮਾਰਚ ਨੂੰ ਐਲਾਨ ਕੀਤਾ ਸੀ ਸੈਸ਼ਨ 'ਚ, ਵਿਧਾਨ ਸਭਾ 'ਚ, ਵੀ ਜਿਹੜੇ ਫੇਕ ਸਰਟੀਫਿਕੇਟ, ਜਾਅਲੀ ਸਰਟੀਫਿਕੇਟ, ਜਿਹੜੇ ਐਸਸੀ ਬੀਸੀ ਸਰਟੀਫਿਕੇਟਾਂ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਪਰਚੇ ਦਰਜ ਹੋਣਗੇ ਤੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇਗਾ ਤੇ ਉਹਨਾਂ ਤੋਂ ਰਿਕਵਰੀਆਂ ਹੋਣਗੀਆਂ। ਪਰ 5 ਮਹੀਨੇ ਬੀਤਣ ਤੋਂ ਬਾਅਦ ਵੀ ਕੋਈ ਕਾਰਵਾਈ ਮੈਨੂੰ ਨਹੀਂ ਲੱਗਦੀ ਉਹ ਹੋਈ ਹੋਊਗੀ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ। ਤੇ ਉਸ ਦੇ ਤਹਿਤ ਅਸੀਂ ਪਿੱਛੇ ਪਮਾਲੀ ਜੀ, ਜਸਵੀਰ ਸਿੰਘ ਪਮਾਲੀ ਜੀ ਬੈਠੇ ਹੈ, ਤਰਸੇਮ ਸਿੰਘ ਚੋਂਬਰ ਜੀ ਬੈਠੇ, ਸਾਰੇ ਹੀ ਆਗੂਆਂ ਦੀ ਸਾਡੀ ਇੱਕ ਮੀਟਿੰਗ 5 ਤਰੀਕ ਨੂੰ ਹੋਈ ਸੀ। ਜਦੋਂ 5 ਤਰੀਕ ਨੂੰ ਮੀਟਿੰਗ ਹੋਈ ਤਾਂ ਮੈਡਮ ਬਲਜੀਤ ਕੌਰ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਇੱਕ ਡਾਟਾ ਬਣਾ ਕੇ ਚੰਗੀ ਤਰ੍ਹਾਂ ਬਰੀਫ 'ਚ ਲਿਸਟ ਲਿਆਓ, ਤਾਂ ਕਿ ਜਿਹੜੇ ਹਾਈ ਕੋਰਟ ਕੇਸ ਚਲੇ ਗਏ, ਹਾਈ ਕੋਰਟਾਂ ਦੀ ਅਲੱਗ ਲਿਖ ਲਿਓ ਤੇ ਦੂਜਿਆਂ ਦੀ ਲਿਸਟ ਅਲੱਗ ਬਣਾ ਕੇ ਲਿਆਓ। ਜਿਹਦੇ ਤਹਿਤ ਅਸੀਂ ਦੋ ਤਿੰਨ ਤੋਂ ਟਰਾਈ ਕਰ ਰਹੇ ਸੀ ਰਿਕਾਰਡ ਦੇਣ ਦੀ, ਪਰ ਸਮਾਂ ਨਹੀਂ ਮਿਲਿਆ ਸੀ। ਅੱਜ ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਸੀ, ਅਸੀਂ ਮੋਰਚੇ ਵੱਲੋਂ ਕੂਚ ਕੀਤਾ, ਵਿਧਾਨ ਸਭਾ ਦੇ ਪਹੁੰਚੇ। ਅਸੀਂ ਹਲੇ ਪਹਿਲੇ ਚੌਂਕ ਤੇ ਹੀ ਗਏ ਸੀ, ਉਸੇ ਚੌਂਕ ਤੋਂ ਸਾਡੇ ਸਿਕਿਉਰਿਟੀ ਨੇ ਭਾਰੀ ਫੋਰਸ ਆ ਕੇ ਰੋਕਿਆ ਗਿਆ ਸਾਨੂੰ। ਜਦੋਂ ਫੋਰਸ ਨੇ ਰੋਕਿਆ ਤਾਂ ਉਹਨਾਂ ਨੇ ਅੰਦਰ ਡਾਕਟਰ ਬਲਜੀਤ ਕੌਰ ਤੱਕ ਪਹੁੰਚ ਕੀਤੀ, ਮੰਤਰੀ ਤੱਕ। ਜਦੋਂ ਮੰਤਰੀ ਸਾਹਿਬਾਨਾਂ ਨੇ ਤੇ ਆਪਣੇ ਪੀਏ ਨੂੰ ਭੇਜ ਕੇ ਸਾਡਾ ਜਿਹੜਾ ਇਹ ਸਾਰਾ ਰਿਕਾਰਡ, ਸਾਰੇ ਸਬੂਤ, ਸਾਰਾ ਡਾਟਾ ਜਿਹੜਾ ਆਪਣੇ ਕੋਲ ਲਿਆ ਤੇ ਅਸੀਂ ਬਰੀਫ ਚ ਕੱਲਾ ਕੱਲਾ ਜਿਹੜਾ ਇਹ ਸਾਰਾ ਦੱਸੇ ਔਰ ਉਹਨੂੰ ਪੀਏ ਨੂੰ ਵੀ ਕਿਹਾ ਵੀ ਜਦੋਂ ਵੀ ਸਾਡੀ ਲੋੜ ਹੋਏ, ਅਸੀਂ ਮੋਹਾਲੀ ਤੋਂ ਆਉਣਾ, ਫਰੀਦਕੋਟ ਫਿਰੋਜ਼ਪੁਰ ਤੋਂ ਨਹੀਂ ਆਉਣਾ, ਅਸੀਂ ਜਦੋਂ ਵੀ ਤੁਸੀਂ ਬੁਲਾਉਂਗੇ ਆ ਜਾਵਾਂਗੇ, ਪਰ ਇਹ ਦੋਸ਼ੀ ਚੋਰਾਂ ਦੇ ਖਿਲਾਫ, ਜਿਹੜੇ ਜਾਅਲੀ ਤੇ ਫੇਕ ਐਸਸੀ ਸਰਟੀਫਿਕੇਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਕਿ ਮੋਰਚੇ ਦੇ ਆਗੂ ਸਾਹਿਬਾਨਾਂ ਨੇ ਜਿਹੜਾ ਸਾਰਾ ਹੀ ਜਿਹੜਾ ਸੰਘਰਸ਼ ਵਿੱਢਿਆ ਹੋਇਆ ਸੀ, ਇਹ ਸੰਘਰਸ਼ ਨੇੜੇ ਹੁੰਦਾ ਜਾ ਰਿਹਾ ਤੇ ਮੋਰਚਾ ਜਿੱਤ ਵੱਲ ਜਾ ਰਿਹਾ। ਤੇ ਅਸੀਂ ਸਾਰੇ ਆਗੂ ਸਾਹਿਬਾਨ ਨੂੰ, ਐਸੇ ਕੁਝ ਬੰਦੇ ਇੱਥੇ ਮੋਰਚੇ ਤੇ ਛੱਡ ਗਏ ਸੀ, ਉੱਥੇ ਸਿਰਫ ਅਸੀਂ ਪੰਜ ਸੱਤ ਬੰਦੇ ਗਏ ਸੀ ਹਲੇ, ਤਾਂ ਉਹਨਾਂ ਨੇ ਪਹਿਲਾਂ ਹੀ ਜਿਹੜਾ ਹੈ ਰੋਕ ਕੇ ਫੋਰਸ ਨੇ ਸਾਰਾ ਸਾਡਾ ਡਾਕੂਮੈਂਟ ਲੈ ਲਏ ਤੇ ਸਾਨੂੰ ਵਿਸ਼ਵਾਸ ਦਵਾਇਆ ਤੇ ਅਸੀਂ ਜਿਹੜੀ ਮੰਤਰੀ ਨਾਲ ਉੱਥੇ ਜਲਦੀ ਮੀਟਿੰਗ ਵੀ ਹੋ ਜੂਗੀ ਤੇ ਸਾਡਾ ਅੱਜ ਰਿਕਾਰਡ ਵੀ ਸੌਂਪਿਆ ਹੈ। ਤੇ ਮੈਂ ਇਹੀ ਬੇਨਤੀ ਕਰਦਾ ਤੇ ਇਹ ਚੋਰਾਂ ਦੇ ਖਿਲਾਫ ਹੁਣ ਸਖਤ ਤੋਂ ਸਖਤ ਕਾਰਵਾਈ ਹੋਏ। ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੇ 5 ਤਰੀਕ ਦੇ ਦਿੱਤੇ ਬਿਆਨ ਤੇ, ਐਲਾਨ ਤੇ, ਵਿਧਾਨ ਸਭਾ 'ਚ ਬੋਲੇ ਤੇ ਉਹਦੇ ਤਹਿਤ ਤੁਸੀਂ ਕਾਰਵਾਈ ਕਰੋ। ਅਸੀਂ ਆਪਣਾ ਸਾਰਾ ਜਿਹੜਾ ਰਿਕਾਰਡ ਸੌਂਪਦੇ ਆ। ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਸਰ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਹੜਾ ਸਾਡਾ ਮੋਰਚਾ ਸੱਤ ਫੇਸ ਦੇ ਵਿੱਚ 2 ਸਾਲ ਤੋਂ ਲਗਾਤਾਰ ਚੱਲ ਰਿਹਾ ਹੈ, ਉਸ ਦੇ ਵਿੱਚ ਅੱਜ ਇੱਕ ਪਲੇਠੀ ਕਾਰਵਾਈ ਜਿਹੜੀ ਕੀਤੀ ਗਈ ਹੈ ਔਰ ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਉਹਨਾਂ ਨੂੰ ਵੰਗਾਰਿਆ ਜਾ ਕੇ ਸਾਡੇ ਲੀਡਰਾਂ ਨੇ ਔਰ ਉਹਨਾਂ ਨੂੰ ਮੰਗ ਪੱਤਰ ਜਿਹੜਾ ਆ ਬਾਹਰ ਆ ਕੇ ਆਪਣੇ ਪੀਏ ਭੇਜ ਕੇ ਲੈਣਾ ਪਿਆ। ਔਰ ਉਹਦੇ ਵਿੱਚ ਹੀ ਇਹ ਜਿਹੜੀਆਂ ਮੰਗਾਂ ਸਾਡੀਆਂ ਪੁਰਾਣੀਆਂ ਚਰੋਕੀਆਂ ਮੰਗਾਂ ਆ, ਉਹ ਸਰਕਾਰ ਵੱਲੋਂ ਨਹੀਂ ਦੇਖੀਆਂ ਜਾ ਰਹੀਆਂ। ਪਰ ਜਿਹੜੇ ਸਾਡੇ ਚੁਣੇ ਹੋਏ ਰਿਜ਼ਰਵ ਸੀਟਾਂ ਦੇ ਉੱਤੇ ਐਮਐਲਏ ਆ, ਉਹ ਕਿਸਾਨ ਦੀ ਤਾਂ ਗੱਲ ਜ਼ਰੂਰ ਕਰਦੇ ਆ, ਪਰ ਮਜ਼ਦੂਰ ਹਿੱਤ ਦੀ ਤਾਂ ਸਮਾਜ ਦੀ ਗੱਲ ਬਿਲਕੁਲ ਨਹੀਂ ਕਰਦੇ। ਔਰ ਇਹ ਬਹੁਤ ਨਿੰਦਣਯੋਗ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਨਿਗਮ ਦੀ ਇਲੈਕਸ਼ਨ ਆ ਰਹੀ ਆ, ਪੰਚਾਇਤ ਚੋਣਾਂ ਆ ਰਹੀਆਂ, ਸਮਾਜ ਇਹਦਾ ਡਟ ਕੇ ਜਵਾਬ ਦਊਗਾ ਔਰ ਡਟ ਕੇ ਵਿਰੋਧ ਕਰੂਗਾ। ਔਰ ਅਗਲੀ ਗੱਲ, ਇਹ ਜਿਹੜਾ ਰਿਜ਼ਰਵੇਸ਼ਨ ਜਿਹੜੇ ਸ਼ਿਕਾਇਤਾਂ ਆ, ਉਹਨਾਂ ਦਾ ਫੈਸਲਾ ਕਰਨ ਦਾ ਸਮਾਂ 105 ਦਿਨ ਨਿਰਧਾਰਤ ਆ। ਓਏ ਹੁਣ ਤਾਂ ਸੈਸ਼ਨ ਦੇ ਵਿੱਚ ਬੋਲੇ ਨੂੰ ਵੀ 6 ਮਹੀਨੇ ਹੋ ਗਏ ਆ, 105 ਦਿਨ ਤੱਕ ਕਦੋਂ ਦੇ ਲੰਘ ਚੁੱਕੇ ਆ। ਅੱਜ ਤੱਕ ਭਗਵੰਤ ਮਾਨ ਜੀ ਤੇਰੀ ਅੱਖ ਨਹੀਂ ਖੁੱਲੀ। ਔਰ ਇਹ ਜੇ ਇਸ ਗੱਲ ਦਾ ਤੂੰ ਸਹੀ ਤਰੀਕੇ ਦੇ ਨਾਲ ਕੋਈ ਨਹੀਂ ਕੀਤਾ ਤਾਂ ਤੇਰਾ ਜਿਹੜਾ ਮੂੰਹ ਤੋੜ ਜਵਾਬ ਅਸੀਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਦੇਵਾਂਗੇ। ਔਰ ਮੋਰਚੇ ਦੀ ਜਿਹੜੀ ਅਗਲੇਰੀ ਕਾਰਵਾਈ ਆ, ਇਸ ਸੈਸ਼ਨ ਦੇ ਵਿੱਚ ਜਵਾਬ ਨਾ ਦਿੱਤਾ ਤਾਂ ਥੋੜੇ ਦਿਨਾਂ 'ਚ ਤੈਨੂੰ ਦੇਖਣ ਨੂੰ ਜ਼ਰੂਰ ਮਿਲੂਗੀ। ਜੈ ਭੀਮ, ਜੈ ਭਾਰਤ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਲਖਵੀਰ ਸਿੰਘ ਬੋਬੀ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ। 20 ਅਪ੍ਰੈਲ 2023 ਨੂੰ ਅਸੀਂ ਮੋਰਚੇ ਦੀ ਸ਼ੁਰੂਆਤ ਪਮਾਲੀ ਜੀ, ਪ੍ਰੋਫੈਸਰ ਔਰ ਆਗੂਆਂ ਨੇ ਉੱਥੇ ਸ਼ੁਰੂਆਤ ਕੀਤੀ ਸੀ ਔਰ ਜਿਹਦੇ ਵਜੋਂ ਸਾਡੇ ਮਾਣਯੋਗ ਸਤਿਕਾਰਯੋਗ ਹਰਪਾਲ ਸਿੰਘ ਚੀਮਾ ਜੀ ਨਾਲ ਮੀਟਿੰਗਾਂ ਹੋਈਆਂ। ਉਹ ਤੋਂ ਬਾਅਦ ਸਬ ਕਮੇਟੀ ਬਣੀ, ਬੜਾ ਭਰੋਸਾ ਦਿੱਤਾ। ਉਹਨਾਂ ਤੋਂ ਬਾਅਦ ਵੀ 31 ਅਕਤੂਬਰ ਨੂੰ ਉਹ ਮੋਰਚਾ ਮੋਹਾਲੀ ਜਿਹੜਾ ਸਮਾਜ ਭਲਾਈ ਦਫ਼ਤਰ ਦੇ ਸਾਹਮਣੇ ਲੱਗਿਆ ਹੋਇਆ ਸੀ, ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਨੇ 31 ਅਕਤੂਬਰ ਨੂੰ ਉਹ ਮੋਰਚਾ ਬਾਈਂਡ ਅਪ ਕਰਾਇਆ ਭਰੋਸਾ ਦੇ ਕੇ। ਉਸ ਤੋਂ ਬਾਅਦ ਐਸਸੀਬੀਸੀ ਮਹਾਪੰਚਾਇਤ ਨੇ ਸੱਤ ਫੇਜ਼ ਦੀਆਂ ਲਾਈਟਾਂ ਤੇ ਲਗਾਤਾਰ ਇਹ ਮੋਰਚਾ ਚੱਲ ਰਿਹਾ। ਰਿਜ਼ਰਵੇਸ਼ਨ ਔਰ ਐਸਸੀਬੀਸੀ ਮੋਰਚਾ ਇਕੱਠਾ ਹੋ ਕੇ ਕੰਮ ਕਰ ਰਹੇ ਨੇ ਔਰ ਲਗਾਤਾਰ ਮੰਗ ਪੱਤਰ ਕੇਂਦਰ ਤੋਂ ਵੀ ਦਬਾਅ ਪੈਣ ਤੋਂ ਬਾਅਦ ਵੀ ਇਹ ਸਰਕਾਰ ਸੁੱਤੀ ਪਈ ਹੈ ਔਰ ਲਗਾਤਾਰ ਜਿਹੜੀਆਂ ਵੋਟਾਂ ਲੈ ਕੇ ਇਹ ਜਿੱਤੇ ਨੇ, ਸਾਡੇ ਲੋਕਾਂ ਦੇ ਸਹਾਰੇ ਸਰਕਾਰ ਚੱਲੀ ਆਈ ਹੈ, ਪਰ ਇਹਨਾਂ ਦੇ ਨਾਲ ਇਹ ਦੁਰਵਿਵਹਾਰ ਕਰ ਰਹੇ ਹੈ। ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ 97 ਕੇਸ ਇਹਨਾਂ ਦੇ ਆਪਣੇ ਸਰਕਾਰ ਦੇ ਅਧੀਨ ਪਏ ਹੈ ਔਰ 40 44 ਰੱਦ ਹੋ ਗਏ, ਘੱਟੋ ਘੱਟ ਉਹਨਾਂ ਤੇ ਤਾਂ ਬਣਦੀ ਕਾਰਵਾਈ ਕਰ ਲਓ। ਉਹਨਾਂ ਨੂੰ ਉਹ ਬੰਦੇ ਐਜੀਟੀ 'ਚ ਨੌਕਰੀ ਕਰ ਰਹੇ ਨੇ, ਜਦੋਂ ਕਿ ਇਹ ਛਾਪੇ ਮਾਰਦੇ ਆ ਜਾ ਕੇ ਆਪਣੀਆਂ ਉਦੋਂ ਹੀ ਟਰਮ ਆਪਣਾ ਸਸਪੈਂਡ ਦੇ ਆਰਡਰ ਕਰ ਦਿੰਦੇ ਆ ਜੀ। ਤਾਂ ਇਹ ਐਦਾਂ ਨਹੀਂ ਚੱਲਣਾ ਹੈਗਾ। ਅਸੀਂ ਆਹ ਆਉਂਦਾ ਜਿਹੜਾ ਸੈਸ਼ਨ ਹੈ, ਇਹ ਸਰਦ ਰੁੱਤ ਦਾ ਸੈਸ਼ਨ ਆਊਗਾ, ਉਹ ਅਸੀਂ ਇਹਨਾਂ ਨੂੰ ਹੋਣ ਨਹੀਂ ਦੇਵਾਂਗੇ। ਅਗਰ ਇਹ ਸੈਸ਼ਨ ਦੇ ਵਿੱਚ ਇਹ ਐਲਾਨ ਨਹੀਂ ਕਰ ਦਿੰਦੇ ਇਹ ਗੱਲਾਂ ਤੇ ਸਾਡੀਆਂ ਰਿਜ਼ਰਵੇਸ਼ਨ ਤੇ ਗੌਰ ਨਹੀਂ ਕਰਦੇ। ਸੋ ਬੇਨਤੀ ਹੈ, ਇਹਨਾਂ ਦਾ ਸਮਾਂ ਪਿਆ, ਰਹਿੰਦੇ ਸਮੇਂ 'ਚ ਇਹ ਵਿਧਾਨ ਸਭਾ ਦੇ ਸੈਸ਼ਨ ਵਿੱਚ ਐਲਾਨ ਕਰਨ, ਨਹੀਂ ਤਾਂ ਸਰਦ ਰੁੱਤ ਦਾ ਸੈਸ਼ਨ ਇਹਨਾਂ ਨੂੰ ਹੋਣ ਨਹੀਂ ਦੇਵਾਂਗੇ। ਇੰਨਾ ਹੀ ਕਹਿੰਦਾ ਰਜ ਲੈਂਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮੈਂ ਹਰਚੰਦ ਸਿੰਘ ਜਖਵਾਲੀ, ਜੋ ਕਿ ਪਿਛਲੇ 9 ਮਹੀਨੇ ਤੋਂ ਮੋਰਚੇ ਦੀ 7 ਫੇਜ਼ ਦੀਆਂ ਬੱਤੀਆਂ ਤੇ ਚੱਲ ਰਿਹਾ। ਇਹਦੇ ਵਿੱਚ ਸਰਕਾਰ ਨੇ ਅਜੇ ਤੱਕ ਕੋਈ ਹਿਲਚਲ ਨਹੀਂ ਕੀਤੀ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਸਰਕਾਰ ਨੇ ਕੰਮ ਕਰਨਾ ਸੀ, ਉਹ ਮੋਰਚੇ ਵਾਲੇ ਭਾਈਆਂ ਨੇ ਕੰਮ ਕਰਕੇ ਦੇ ਦਿੱਤਾ। ਜਿਹੜੇ ਸਰਟੀਫਿਕੇਟ ਰੱਦ ਕੀਤੇ ਨੇ, ਅਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਕਿੰਨੇ ਰੱਦ ਕੀਤੇ ਨੇ, ਕਿੰਨੇ ਰੱਦ ਕੀਤੇ ਧਾਰਕਾਂ ਤੇ ਕਿੰਨਾ ਕੁ ਉਹਨਾਂ ਤੇ ਸ਼ਿਕੰਜਾ ਕੱਸਿਆ ਗਿਆ। ਜਿਹੜੀ ਅੱਜ ਤੱਕ ਸਰਕਾਰ ਨੂੰ ਕਹਿੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੇ ਕੰਮ ਕਰਾਂਗੇ, ਇਹ ਤੋਂ ਸਾਨੂੰ 9 ਮਹੀਨੇ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਸਰਕਾਰ ਕੀ ਕਰ ਰਹੀ ਹੈ। ਜਿਹੜਾ ਸਰਕਾਰ ਨੇ ਕਰਨਾ ਸੀ, ਉਹ ਅਸੀਂ ਕਰਕੇ ਦੇਤਾ, ਪਰ ਪਤਾ ਨਹੀਂ ਕਿ ਉਹ ਇਸ ਤੇ ਕਾਰਵਾਈ ਕਿਉਂ ਨਹੀਂ ਕਰਨਾ ਚਾਹੁੰਦੇ। ਇਹ ਸਪਸ਼ਟੀਕਰਨ ਦੇਣ ਸਰਕਾਰ ਕਿ ਕਿਉਂ ਨਹੀਂ ਕਰਨਾ ਚਾਹੁੰਦੇ, ਜਾਂ ਕਰਨ ਜਾਂ ਕੋਈ ਜਵਾਬ ਦੇਣ, ਤਾਂ ਕਿ ਅੱਗੇ ਦੀ ਕੋਈ ਕਾਰਵਾਈ ਕਰ ਸਕਣ। ਇੰਨਾ ਕੁਝ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕੁੰਬੜਾ ਸਾਹਿਬ ਨੇ ਦੱਸਿਆ ਕਿ ਅੱਜ ਵਿਧਾਨ ਸਭਾ ਦੀ ਜਿੰਨੀ ਵੀ ਸਾਡੀ ਰੈਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਕਾਰਵਾਈ ਹੋਈ ਹੈ, ਸੋ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਸਾਡੇ ਮਾਮਲੇ ਨੂੰ ਲੈ ਕੇ ਸੰਜੀਦਾ ਰੋਲ ਨਿਭਾਊਗੀ। ਤੇ ਨਾਲ ਦੀ ਨਾਲ ਅਸੀਂ ਸਰਕਾਰ ਨੂੰ ਇੰਨੀ ਜ਼ਰੂਰ ਬੇਨਤੀ ਕਰਦੇ ਹਾਂ ਕਿ ਜਿਹੜੇ ਜਾਅਲੀ ਐਸਸੀ ਸਰਟੀਫਿਕੇਟ ਧਾਰਕ ਨੇ, ਉਹਨਾਂ ਦਾ ਡਾਟਾ ਤੁਹਾਡੇ ਕੋਲੇ ਮੌਜੂਦ ਹੈ, ਅਸੀਂ ਵੀ ਦਿੱਤਾ ਹੋਇਆ ਵਾ, ਨਾਲ ਦੀ ਨਾਲ ਸ਼ਿਕਾਇਤਾਂ ਵੀ ਆ ਰਹੀਆਂ ਵਾ। ਸੋ ਜੋ ਨੋਟੀਫਿਕੇਸ਼ਨ ਮੁਤਾਬਕ 105 ਦਿਨ ਦੇ ਵਿੱਚ ਇੱਕ ਸਰਟੀਫਿਕੇਟ ਰੱਦ ਹੋਣਾ ਬਣਦਾ ਵਾ, ਤੁਹਾਡੇ ਜਿਹੜੇ ਸਰਕਾਰ ਹੈ ਉਹ 105 ਦਿਨ ਦੀ ਬਜਾਏ 2-2 ਸਾਲ ਇੱਕ ਸਰਟੀਫਿਕੇਟ ਨੂੰ ਲਾ ਰਹੇ ਨੇ। ਸੋ ਇੱਕ ਤਾਂ ਇਹ ਜਿਹੜਾ ਹੈਗਾ ਵਾ, ਜਿਹੜੇ ਜਿੰਨੇ ਵੀ ਨੋਟੀਫਿਕੇਸ਼ਨ ਹੈ ਇਹਦੇ ਸੰਬੰਧ 'ਚ ਐਜ਼ ਪਰ ਐਕਟ ਜੋ ਬਣਦੇ ਆ, ਉਹ ਸਮੇਂ ਦੇ ਵਿੱਚ ਹੀ ਰੱਦ ਕੀਤੇ ਜਾਣ, ਉਹਨਾਂ ਨੂੰ ਟਰਮੀਨੇਟ ਕੀਤਾ ਜਾਵੇ, ਉਹਨਾਂ ਦੇ ਪੈਸੇ ਦੀਆਂ ਰਿਕਵਰੀਆਂ ਕੀਤੀਆਂ ਜਾਣ। ਤੇ ਨਾਲ ਦੀ ਨਾਲ ਅਸੀਂ ਖਾਸ ਤੌਰ ਤੇ ਇੱਕ ਬੇਨਤੀ ਕਰਦੇ ਹਾਂ ਕਿ 15/7/21 ਦਾ ਇੱਕ ਗੈਰ ਸੰਵਿਧਾਨਕ ਪੱਤਰ ਹੈ, ਉਹ ਅਸੀਂ ਉਹ ਰੱਦ ਕਰਨ ਲਈ ਤੁਹਾਨੂੰ ਪਿਛਲੇ 2 ਸਾਲ ਤੋਂ ਕਹਿ ਰਹੇ ਹਾਂ ਕਿ ਉਹ ਜਿਹੜਾ ਪੱਤਰ ਹੈ ਉਹ ਭਾਰਤੀ ਸੰਵਿਧਾਨ ਦੇ ਆਰਟੀਕਲ 341 ਨੂੰ ਅੱਖੋਂ ਪਰੋਖੇ ਕਰਕੇ ਭਾਰਤੀ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਪਿਛਲੀ ਕੈਪਟਨ ਸਰਕਾਰ ਨੇ ਉਹ ਜਾਰੀ ਕੀਤਾ ਸੀ, ਕਿਉਂਕਿ ਸਟੇਟ ਸਰਕਾਰ ਹੈ ਜਿਹੜੀ, ਉਹ ਸੈਂਟਰ ਜੋ ਐਕਟ ਬਣਿਆ ਹੋਇਆ, ਸੈਂਟਰਲ ਐਕਟ ਨੂੰ ਅਮੈਂਡ ਨਹੀਂ ਕਰ ਸਕਦੀ ਗੀ। ਸੋ ਕੈਪਟਨ ਸਰਕਾਰ ਨੇ ਉਹ ਪੱਤਰ ਜਾਰੀ ਕਰਕੇ ਜਿਹੜਾ ਇੱਕ ਜਾਅਲੀ ਐਸਸੀ ਸਰਟੀਫਿਕੇਟ ਧਾਰਕਾਂ ਨੂੰ ਇੱਕ ਛਤਰੀ ਦਿੱਤੀ ਹੋਈ ਆ, ਅਸੀਂ ਉਹ ਚਾਹੁੰਦੇ ਹਾਂ ਕਿ as per act, as per law, as per Constitution of India ਉਹ ਜਿਹੜਾ ਰੱਦ ਕਰਨਾ ਬਣਦਾ ਵਾ, ਉਹ ਸਰਟੀਫਿਕੇਟ ਜਿਹੜਾ ਹੈਗਾ ਵਾ ਪੱਤਰ, ਉਹ ਜਲਦੀ ਰੱਦ ਕੀਤਾ ਜਾਵੇ। ਤੇ ਨਾਲ ਦੀ ਨਾਲ ਅਸੀਂ ਮੋਰਚੇ ਵੱਲੋਂ ਇਹ ਜ਼ਰੂਰ ਬੇਨਤੀ ਕਰਦੇ ਹਾਂ ਕਿ 5 ਮਾਰਚ 1924 ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਬੀਬੀ ਬਲਜੀਤ ਕੌਰ ਜੀ ਨੇ ਜੋ ਜਾਅਲੀ ਐਸਸੀ ਸਰਟੀਫਿਕੇਟ ਦੇ ਸੰਬੰਧ ਦੇ ਵਿੱਚ ਬਿਆਨ ਦਿੱਤੇ ਹੋਏ ਨੇ ਕਿ ਅਸੀਂ ਉਹਨਾਂ ਤੇ ਜਲਦ ਕਾਰਵਾਈ ਕਰਾਂਗੇ, ਉਹਨਾਂ ਤੋਂ ਵਿਆਜ ਸਮੇਤ ਤਨਖਾਹਾਂ ਲਵਾਂਗੇ। ਸੋ ਮਾਰਚ ਤੋਂ ਲੈ ਕੇ ਹੁਣ 6 ਮਹੀਨੇ ਦਾ ਸਮਾਂ ਨਿਕਲ ਗਿਆ ਵਾ ਤੇ ਮੋਰਚੇ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਸ 6 ਮਹੀਨੇ ਦੌਰਾਨ ਜਿੰਨੇ ਵੀ ਰਿਜ਼ਰਵੇਸ਼ਨ ਚੋਰਾਂ ਤੇ ਤੁਸੀਂ ਕਾਰਵਾਈ ਕੀਤੀ ਹੈ, ਕਿੰਨੇ ਤੁਸੀਂ ਸਰਟੀਫਿਕੇਟ ਰੱਦ ਕੀਤੇ ਨੇ, ਕਿੰਨਿਆਂ ਨੂੰ ਟਰਮੀਨੇਟ ਕੀਤਾ, ਕਿੰਨਿਆਂ ਦੇ ਪੈਸੇ ਰਿਕਵਰ ਹੋਏ ਆ, ਕਿੰਨੇ ਜੇਲ੍ਹ ਭੇਜਤੇ, ਉਹ ਸਾਰੇ ਜਿਹੜੇ ਅੰਕੜੇ ਆ ਉਹ ਇਸੀ ਵਿਧਾਨ ਸਭਾ ਦੇ ਸੈਸ਼ਨ ਜੋ ਚੱਲ ਰਿਹਾ ਵਾ ਇਹਦੇ ਵਿੱਚ ਜਨਤਕ ਜ਼ਰੂਰ ਕੀਤੇ ਜਾਣ, ਤਾਂ ਕਿ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਸਾਡੇ ਐਸਸੀ ਭਾਈਚਾਰੇ ਨੂੰ ਇਹ ਪਤਾ ਲੱਗ ਸਕੇ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਐਸਸੀ ਸਮਾਜ ਦੇ ਹੱਕਾਂ ਤੇ ਹਿੱਤਾਂ ਦੀ ਪਹਿਰੇਦਾਰ, ਅਲੰਬਰਦਾਰ ਹੈ ਜਾਂ ਨਹੀਂ ਹੈ। ਸੋ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਵਾ ਉਹ ਸੰਵਿਧਾਨਕ ਨੇ। ਜੇਕਰ ਸੰਵਿਧਾਨਕ ਮੰਗਾਂ ਨੇ ਤਾਂ ਇਹਦੇ ਤੇ ਤੁਹਾਡਾ ਸਪਸ਼ਟੀਕਰਨ ਦੇਣਾ ਬਣਦਾ। ਜੇਕਰ ਤੁਹਾਨੂੰ ਲੱਗਦਾ ਕਿ ਗੈਰ ਸੰਵਿਧਾਨਕ ਹੈ ਤਾਂ ਇਸ ਸੈਸ਼ਨ ਦੇ ਵਿੱਚ ਤੁਸੀਂ ਇਹ ਸਾਰੀਆਂ ਮੰਗਾਂ ਨੂੰ ਗੈਰ ਸੰਵਿਧਾਨਕ ਕਰਾਰ ਦੇ ਕੇ ਸਾਡੇ ਮੁੱਦੇ ਨੂੰ ਸ਼ਾਂਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਉਹ ਹੋਇਆ ਸਰਕਾਰ ਨੇ ਕਰਿਆ,
ਇਹ ਸਰਕਾਰ ਵੱਲੋਂ
ਜਿਹੜੇ 27 ਪਹਿਲਾਂ ਹੋਏ, ਹਜੇ ਹੋਰ ਪਏ ਨੇ ਉੱਥੇ ਕੇਸ, ਉਹ ਕੱਢਣਗੇ।
ਆਪਾਂ ਕਿਸੇ ਦਾ ਬਿਨਾਂ ਉਸ ਤੇ ਲਿਖ ਨਹੀਂ ਸਕਦੇ।
ਬਿਲਕੁਲ ਜੀ।
ਇੱਕ ਵੀ ਅਗਲਾ ਕਹਿੰਦਾ ਜਦੋਂ ਮੈਂ ਤਾਂ ਮਾਨਹਾਨੀ ਦਾ ਕੇਸ ਪਾਉਂਗਾ ਜੀ, ਫਲਾਣਾ ਕਰੂੰਗਾ, ਉਹ ਸਾਰਾ ਹੀ ਸੋਚ ਸਮਝ ਕੇ।
ਹਾਂ ਜੀ, ਬਿਲਕੁਲ ਜੀ।